ਪਹਿਲਾਂ ਵਧੀਆ ਆਉਂਦੇ ਰਿਸ਼ਤੇਦਾਰ, ਵਧੀਆ ਭੱਜ ਭੱਜ ਮਿਲਦੇ, ਗਲੀਆਂ 'ਚ ਖੜ੍ਹ ਜਾਂਦੇ, ਭਾਈ ਸਾਡਾ ਅੱਜ ਇਹਨੇ ਆਉਣਾ, ਇਹਨੇ ਆਉਣਾ। ਹੁਣ ਚਾਰ ਚਾਰ ਜਮਾਤਾਂ ਪੜ੍ਹ ਕੇ ਇਹ ਗੱਲਾਂ ਤਾਂ ਖਤਮ ਹੀ ਹੋ ਗਈਆਂ ਬਸ।
ਹੁਣ ਭਾਈ ਮਾਹੌਲ ਇਹੋ ਜਿਹਾ, ਕੋਠੀਆਂ ਪਾ ਲਈਆਂ, ਪੱਥਰ ਲਾ ਲਏ, ਪੜ੍ਹਾਈ ਦਾ ਕੰਮ ਹੈ। ਹੁਣ ਭਾਈ ਦੁਨੀਆ ਹੈ, ਨਿੱਕੇ ਨਿੱਕੇ ਹੋਟਲ ਬਣ ਗਏ। ਜੇ ਕੋਈ ਰਿਸ਼ਤੇਦਾਰ ਆਉਂਦਾ ਹੈ, ਭੈਣ ਭਾਈ, ਕੋਈ ਭੂਆ ਆ ਗਈ, ਕੋਈ ਮਾਮਾ ਆ ਗਿਆ, ਕੋਈ ਮਾਮੇ ਧੀ ਆ ਗਈ, ਅੱਗੇ ਜਵਾਕ ਭੱਜੇ ਜਾਂਦੇ ਬੀਹੀ 'ਚ, ਆਖਦੇ ਹੋ ਆ ਗਏ, ਹੋ ਆ ਗਏ, ਉੱਡੇ ਫਿਰ ਚਿਮਟਦੇ। ਹੁਣ ਭੈਣੇ ਪੱਥਰ ਲਾਉਂਦੇ, ਪੋਚੇ ਲਾਉਂਦੀਆਂ ਨੇ, ਹੁਣ ਘਰੇ ਤਾਂ ਕੋਈ ਆ ਨਹੀਂ ਸਕਦਾ। ਹੁਣ ਹੋਟਲਾਂ ਤੇ ਵਗ ਜਾਂਦੇ ਨੇ, ਉੱਥੇ ਮੌਜ ਨਾਲ ਚਾਹ ਪਾਣੀ ਪਿਆ ਲਿਆਉਂਦੇ ਨੇ, ਗੱਲਾਂ ਬਾਤਾਂ ਕਰਕੇ ਭੈਣੇ ਬਾਹਰੋਂ ਹੀ ਤੁਰ ਜਾਂਦੇ ਨੇ।
ਹਾਂ, ਬਸ ਇੱਕ ਇਹ ਮੋਬਾਇਲ ਬਹੁਤ ਖਤਰਨਾਕ ਚੀਜ਼ ਹੋ ਗਈ, ਇਹਨਾਂ ਪਿਆਰ ਤੋੜਤਾ ਇਹਨਾਂ ਨੇ। ਇਹਨਾਂ ਨੇ ਗੱਲਾਂ ਬਾਤਾਂ ਕਰੀ ਜਾਂਦਾ ਇਹਨਾਂ ਬਸ, ਕੋਈ ਆਏ ਗਏ ਦਾ ਚਾਅ ਨਹੀਂ, ਕੋਈ ਆਵੇ ਕੋਈ ਜਾਵੇ, ਬਸ ਇਹਨਾਂ ਨਾਲ ਹੀ ਜੁੜੇ ਰਹਿੰਦੇ ਨੇ ਹਰ ਵਕਤ। ਨਾ ਕੋਈ ਕਿਸੇ ਨੂੰ ਘਰੇ ਬਾੜੇ, ਵਧੀਆ ਕੋਠੀਆਂ ਬਣਾ ਲਈਆਂ, ਸ਼ੋਅ ਪੀਸ ਬਣਾ ਲਏ, ਬਸ ਵੀ ਦੇਖੀ ਜਾਓ, ਆਇਆ ਗਿਆ ਕੋਈ ਆਵੇ ਨਾ ਆਵੇ। ਅੱਗੇ ਮੋਹ ਪਿਆਰ ਹੁੰਦੇ ਵੀ ਆਊਗਾ, ਬਾਹਲੇ ਭਤੀਜੀਆਂ ਤਾਂ ਬਾਹਲਾ ਮੋਹ ਕਰਦੀਆਂ, ਭੂਆ ਆਊ, ਭੂਆ ਆਊ, ਐਂ ਚਿਮਟੇ ਜਾਂਦੀਆਂ। ਮਾਹੌਲ ਹੀ ਹੋਰ ਤਰ੍ਹਾਂ ਦਾ ਬਣ ਗਿਆ ਹੁਣ ਤਾਂ।
ਨਹੀਂ ਭੈਣੇ, ਊਂ ਤਾਂ ਮੋਬਾਇਲਾਂ ਦਾ ਸੁੱਖ ਵੀ ਬਹੁਤ ਹੈ। ਬਾਹਰ ਇਹ ਜਿਹੜੀ ਦੁਨੀਆ ਦੀ ਗੱਲ ਹੈ, ਆਪਾਂ ਨੂੰ ਅਨਪੜ੍ਹਾਂ ਬੰਦਿਆਂ ਨੂੰ ਕੀ ਪਤਾ ਸੀ ਇੱਥੇ। ਹੁਣ ਭੈਣੇ ਇਹ ਸਾਰੀ ਚੀਜ਼ ਬਾਹਰ ਦੀ ਨੌਲੇਜ ਆਉਂਦੀ ਘਰੇ ਬੈਠਿਆਂ ਨੂੰ। ਸਾਰੀ ਕੋਈ ਚੀਜ਼ ਦੇਖਣੀ ਹੈ, ਕੋਈ ਗੁਰਦੁਆਰਿਆਂ ਦੀ ਕਥਾ ਆਉਂਦੀ ਹੈ, ਕੋਈ ਆਵਾਜਾਈ ਹੁੰਦੀ ਹੈ, ਦੁਨੀਆ ਨਹਾਉਣ ਜਾਂਦੀ ਅੱਗੇ, ਜੋ ਸਰੀਰ ਥੱਕੇ ਦਾ ਭੈਣੇ, ਹੁਣ ਘਰੇ ਬੈਠੇ ਸਾਰੀਆਂ ਚੀਜ਼ਾਂ ਵੇਖਦੇ ਆ। ਮੋਬਾਇਲਾਂ ਦਾ ਮਾਹੌਲ ਤਾਂ ਬਹੁਤ ਚੰਗਾ ਹੈ, ਜੇ ਕੋਈ ਵਰਤੂ ਇਸ ਚੰਗੀ ਨੂੰ ਚੰਗਾ ਹੈ। ਊਂ ਭੈਣੇ ਇਹ ਮਾੜਾ ਵੀ ਹੈਗਾ, ਜੇ ਮਾੜੀਆਂ ਗੱਲਾਂ ਸੁਣੂਗਾ, ਉਹਦਾ ਅਸਰ ਮਾੜਾ ਵੀ ਪੈਂਦਾ।
ਥੋੜ੍ਹੀ ਐਂ ਗੱਲ ਆ ਨਾ, ਬੱਚੇ ਜੇ ਦਾਦੀਆਂ ਨਾਨੀਆਂ ਕੋਲ ਘੱਟ ਖੜ੍ਹਨ ਲੱਗ ਗਏ, ਇਸ ਕਰਕੇ ਮਾੜਾ। ਊਂ ਚੰਗਾ, ਚਲੋ ਖਬਰਾਂ ਆ ਜਾਂਦੀਆਂ ਨੇ। ਅੱਗੇ ਬੱਚੇ ਬਾਹਰ ਜਾਂਦੇ, ਐਂ ਲੱਗਦਾ ਵੀ ਬਸ ਕਦੋਂ ਗੱਲਬਾਤ ਨਾ ਹੁੰਦੀ, ਕਿਤੇ ਚਿੱਠੀਆਂ ਆਉਂਦੀਆਂ ਮਾੜੀਆਂ ਮੋਟੀਆਂ ਡਾਕ ਰਾਹੀਂ ਕਦੇ ਕਦੇ। ਹੁਣ ਆਪਾਂ ਸਾਹਮਣੇ ਸਾਰੀ ਵੀਡੀਓ ਕਾਲ ਕਰਕੇ ਸਾਰੀਆਂ ਗੱਲਾਂ ਬਾਤਾਂ ਕਰ ਲੈਂਦੇ ਹਾਂ। ਇਸ ਗੱਲੋਂ ਚੰਗਾ ਵੀ ਹੈ, ਪਰ ਥੋੜ੍ਹਾ ਜਿਹਾ ਐਂ ਵੀ ਪਿਆਰ ਜਿਹਾ ਘਟਾ ਤਾ ਇਹਨੇ, ਕੰਧਾਂ ਜਿਹੀਆਂ ਕੱਢਤੀਆਂ। ਆਹ ਗੱਲ ਹੈ।
ਪਿਆਰ ਤਾਂ ਭੈਣੇ ਨੇ ਘਟਾ ਤਾ ਨਾ, ਇਹ ਜਵਾਕਾਂ ਨੂੰ ਲਾਲਚ ਹੋ ਗਿਆ। ਤੇ ਅੱਗੇ ਦਾਦੇ ਦਾਦੀ ਨਾਲ ਗੱਲ ਕਰਦੇ ਘਰੇ, ਹਾਂ, ਤੇ ਮੰਮੀ ਨੇ ਚੌੜ ਕਰਦੇ, ਪਾਪੇ ਨੇ ਚੌੜ ਕਰਦੇ, ਬਾਹਰ ਆਉਂਦੇ ਜਦੋਂ ਖੇਤੀ ਦਾ ਕੰਮ ਹੁੰਦਾ। ਹੁਣ ਭਾਵੇਂ ਪੜ੍ਹਾਈ ਦਾ ਕੰਮ ਹੈ। ਹਾਂ, ਉਹ ਮੌਜ ਨਾਲ ਜਵਾਕ ਘਰੇ ਆਪਦੇ ਮੋਬਾਇਲਾਂ 'ਚ ਖੇਡੀ ਜਾਂਦੇ ਨੇ, ਉਹ ਕੋਈ ਲੋੜ ਨਹੀਂ। ਅੱਗੇ ਦੇਸੀ ਹੁੰਦੇ ਕੰਮ, ਉਦੋਂ ਬਾਹਰ ਜਾਂਦੇ ਜਵਾਕ, ਉੱਧਰ ਸਕੂਲ 'ਚ ਵਗ ਗਏ, ਬਾਹਰ ਖੇਡਣ ਵਗ ਗਏ, ਦਬੜ ਦਬੜ ਹੁੰਦੀ ਪਈ ਹੁੰਦੀ। ਹੁਣ ਭੈਣੇ ਆਦੇ ਰੇਤਾ ਨਾ ਆ ਜੇ, ਬਹੁਤ ਵਧੀਆ ਜਵਾਕ ਨਹਾਤੇ ਧੋਤੇ ਸੁਥਰੇ ਰਹਿੰਦੇ ਨੇ, ਮੌਜ ਨਾਲ ਬੈੱਡਾਂ ਤੇ ਬਹਿੰਦੇ ਨੇ।
ਤੇਰੀ ਗੱਲ ਤਾਂ ਭੈਣੇ ਠੀਕ ਆ ਵੀ ਇਹ ਹਰੇਕ ਚੀਜ਼ ਦਾ ਅੰਤ ਹੀ ਹੁੰਦਾ। ਮੋਬਾਇਲਾਂ ਦੀ ਥੋੜ੍ਹੀ ਜਿਹੀ ਜ਼ਿਆਦਾ ਹੀ ਵਰਤੋਂ ਕਰਨ ਲੱਗ ਗਏ। ਆਪਾਂ ਘਿਓ ਵੱਧ ਖਾਵਾਂਗੇ, ਉਹ ਵੀ ਮਾੜਾ ਹੈ, ਬੋਲਾਂਗੇ ਵੱਧ, ਉਹ ਵੀ ਮਾੜਾ ਹੈ।
ਇਹ ਬਸ ਥੋੜ੍ਹਾ ਘਣਾ ਦੀ ਜੇ ਚੱਲਦੀ, ਹੁਣ ਜ਼ਿਆਦਾ ਵਰਤੋਂ ਕਰਨ ਲੱਗ ਗਏ ਬੱਚੇ। ਆਉਂਦੇ ਅੱਗੇ ਗੱਲਬਾਤ ਬਸ ਸੁਣਦੇ ਕਰਦੇ ਬਹਿੰਦੇ, ਕਹਾਣੀਆਂ ਮਹਾਣੀਆਂ, ਉਹ ਗੱਲ ਹੀ ਨਹੀਂ ਰਹੀ ਭੈਣ ਜੀ ਪਹਿਲਾਂ ਵਾਲੀ।
ਹੁਣ ਇਹ ਪੜ੍ਹਾਈ 'ਤੇ ਇਹਨਾਂ ਨੂੰ ਪੜ੍ਹਾਈ 'ਚ ਸਾਰੇ ਹੀ ਕੰਮ ਨੌਲੇਜ ਹੈ।
ਹੂੰ ਹੂੰ
ਅਤੇ ਆਪਾਂ ਕਹਿੰਦੇ ਬੱਚੇ ਦੇਖ ਇਹ 'ਤੇ ਪੜ੍ਹਾਈ ਵੀ ਕਰ ਸਕਦੇ ਘਰੇ ਬੈਠੇ ਨਾ। ਬਾਹਰੋਂ ਭੈਣੇ ਇਹ ਬੱਚਿਆਂ ਦੀ ਪੜ੍ਹਾਈ ਆਉਂਦੀ ਹੈ, ਘਰੇ ਬੈਠੇ ਪੜ੍ਹ ਲੈਂਦੇ ਨੇ। ਇਹਨੇ ਸੁੱਖ ਵੀ ਬਹੁਤੇ ਨੇ, ਬੱਚੇ ਬੈਠੇ ਪਾਸ ਹੋ ਜਾਂਦੇ ਪੜ੍ਹਾਈ ਕਰਕੇ। ਇਹ ਬੱਚੇ ਹੁਣ ਬਹੁਤ ਇਹਨੂੰ ਨੌਲੇਜ ਲੈਂਦੇ ਨੇ ਬੱਚੇ।
ਹੂੰ।
ਇਹ ਭਾਈ ਪੜ੍ਹਾਈ 'ਚ ਗੁਣਾਕਾਰ ਹੈ। ਇਹ ਆਪਾਂ ਨੂੰ ਬੁਰਾ ਲੱਗਦਾ, ਇਹ ਆਪਣੇ ਕੋਲ ਬਹਿੰਦੇ ਨਹੀਂ।
ਅੱਗੇ ਹੂੰ।
ਆਪਣੇ ਕੋਲ ਆਪਾਂ ਆਖਦੇ ਪਹਿਲਾਂ ਪੇਂਡੂ ਲੋਕ ਘਰੇ ਜਵਾਕ ਪੁੱਛਣਾ 'ਚ ਵੜੀ ਜਾਂਦੇ, ਇਹ ਜਵਾਕ ਉਹ ਸੁਣਦੇ। ਹੁਣ ਬੱਚਿਆਂ ਨੂੰ ਮਾਹੌਲ ਬਹੁਤ ਚੰਗਾ ਦੇ ਤਾ ਸਰਕਾਰ ਨੇ, ਅਤੇ ਜੇ ਬੱਚੇ ਵਰਤਣਗੇ ਵਧੀਆ, ਚੰਗਾ ਕੰਮ ਕਰਨਗੇ ਤਾਂ ਯਾਦਗਿਰੀਆਂ ਰਹਿਣਗੀਆਂ, ਬੱਚੇ ਆਪਦੀ ਜ਼ਿੰਦਗੀ ਬਣਾ ਲੈਣਗੇ ਭੈਣੇ।
ਹਾਂ, ਜ਼ਿੰਦਗੀ ਤਾਂ ਭੈਣ ਜੀ ਫਿਰ ਆਇਆ ਨਾ, ਥੋੜ੍ਹੀ ਜਿਹੀ ਕੁਦਰਤ ਨਾਲ ਟੁੱਟ ਗਈ ਦੁਨੀਆ। ਅੱਗੇ ਕੁਦਰਤ ਨਾਲ ਚੱਲਦੇ ਸੀ ਲੋਕ, ਅਨਪੜ੍ਹ ਹੁੰਦੇ ਸੀ, ਦਿਲ ਦੇ ਸੱਚੇ ਹੁੰਦੇ ਸੀ, ਇਹ ਰਾਈਆਂ ਫੇਰੀਆਂ ਜਿਹੀਆਂ ਨਾ ਕਰਦੇ, ਬਾਹਲੇ ਲੋਕ ਸਧਾਰਨ ਜਿਹੇ ਹੁੰਦੇ ਸੀਗੇ। ਹੁਣ ਬਸ ਮੋਬਾਈਲਾਂ 'ਤੇ ਬਸ ਐਂ ਜੇ ਗੱਲਾਂ ਕਰ ਲਈਆਂ, ਐਂ ਜੇ ਕਰ ਲਈਆਂ। ਅੱਗੇ ਪੜ੍ਹਾਈ ਲਿਖਾਈ ਘੱਟ ਸੀ, ਹੁਣ ਥੋੜ੍ਹੀ ਜ਼ਿਆਦਾ ਹੋ ਗਈ। ਅੱਗੇ ਜੇ ਇੱਕ ਪੜ੍ਹਿਆ ਹੁੰਦਾ, ਫਲਾਨਾ ਦਾ ਪੜ੍ਹ ਗਿਆ, ਉਹ ਪੜ੍ਹ ਗਿਆ, ਫਿਰ ਐਂ ਹੁੰਦਾ ਭਾਈ 10 ਪਾਸ ਕਰ ਲਈਆਂ, ਹੁਣ ਤਾਂ ਬਸ ਮੇਰਾ ਮੁੰਡਾ ਨੌਕਰੀ 'ਤੇ ਲੱਗ ਜੂ, 10 ਪਾਸ ਹੋ ਗਿਆ, ਪਾਸ ਹੋ ਗਿਆ, ਬੱਲੇ ਬੱਲੇ ਹੋ ਜਾਂਦੀ ਸੀਗੀ।
ਹੁਣ ਅੱਗੇ ਭੈਣੇ ਜਵਾਕ ਪੜ੍ਹਦੇ ਥੋੜ੍ਹੇ ਹੁੰਦੇ, ਹੁਣ ਹਰੇਕ ਹੀ ਬੱਚਾ ਇੱਕ ਹੈ ਦੋ ਹੈ, ਹਰੇਕ ਦੇ ਬੱਚੇ ਪੜ੍ਹਦੇ ਨੇ।
ਹੂੰ।
ਹੁਣ ਆਪਾਂ ਆਖਦੇ ਮਾਂ ਪਿਓ ਦੇ ਵੀ ਸਾਰੇ ਨੌਕਰੀਆਂ 'ਤੇ ਲੱਗ ਜਾਣ, ਸਰਕਾਰ ਵੀ ਕੀ ਕਰੇ, ਕਿੰਨੀਆਂ ਕੁ ਨੌਕਰੀਆਂ ਦੇਵੇ।
ਹਾਂ ਸਾਰੇ।
ਜਿਹਦੇ ਮਹਾਰਾਜ ਕਿਸਮਤ ਚੰਗਾ ਹੈ ਉਹਨੂੰ ਨੌਕਰੀਆਂ ਵੀ ਮਿਲ ਜਾਂਦੀਆਂ ਭੈਣੇ।
ਹੂੰ।
ਆਪਦਾ ਨੌਕਰੀ ਕਰਦੇ ਨੇ, ਬਹਾਰਾ ਲੈਂਦੇ ਨੇ, ਚੰਗੇ ਜਾਂਦੇ ਨੇ, ਚੰਗੇ ਸੈਰ ਕਰਦੇ ਨੇ, ਚੰਗੀਆਂ ਪੜ੍ਹਾਈਆਂ ਕਰਦੇ ਨੇ ਸਾਰੇ ਭੈਣੇ। ਆਪਦੇ ਬੱਚਿਆਂ ਨੂੰ ਮਾਹੌਲ ਆ ਗਿਆ ਹੁਣ। ਹੁਣ ਇਹੋ ਜਿਹਾ ਮਾਹੌਲ ਹੈਗਾ ਉਹ। ਅੱਗੇ ਤਾਂ ਆਪਣੇ ਬੁੱਧੂ ਲੋਕ ਹੁੰਦੇ, ਅੱਗੇ ਮਿੱਟੀ ਘੱਟੇ ਨਾਲ ਘੁਲੀ ਜਾਂਦੇ, ਹੁਣ ਮਿੱਟੀ ਘੱਟਾ ਤੋਂ ਦੁਨੀਆ ਟਰਦੀ ਹੈ। ਬਹੁਤ ਵਧੀਆ ਮਾਹੌਲ ਚੰਗਾ ਹੁਣ ਤਾਂ।
ਚੰਗਾ ਤਾਂ
ਆਪਾਂ ਨੂੰ ਇਹ ਚੰਗਾ ਨਹੀਂ ਲੱਗਦਾ ਹੁਣ ਦੇ ਵੇਲੇ 'ਚ।
ਨਹੀਂ ਭੈਣ ਜੀ, ਅੱਗੇ ਜਾਨ ਸੀਗੀ ਲੋਕਾਂ 'ਚ, ਦੁੱਧ ਲੱਸੀਆਂ ਖਾਂਦੇ ਘੋਲਦੇ। ਨਾ ਤਾਂ ਹੁਣ ਦੁੱਧ ਲੱਸੀਆਂ ਹਾਜ਼ਮ ਆਉਣ, ਨਾ ਮਿਲਣ ਆਉਂਦੀਆਂ ਜਿਹੀਆਂ। ਹੁਣ ਤਾਂ ਬਸ ਆ ਦੁੱਧ ਭਾਵੇਂ ਕੋਈ ਚੰਗਾ ਪਾ ਜੇ, ਮਾੜਾ ਪਾ ਜੇ, ਮੁੱਲ ਦਾ ਨਾ ਦੁੱਧ ਸਵਾਦ ਲੱਗੇ। ਮਾਹੌਲ ਤਾਂ ਇਹ ਬਸ ਅੱਗੇ ਵਧੀਆ, ਰੇਤਾ ਵੀ ਕੋਈ ਚੀਜ਼ ਆ ਵਧੀਆ ਲੱਗਦਾ ਸੀ, ਗੱਲ ਨਹੀਂ ਵੀ ਰੇਤਾ ਹੀ ਨਾ ਲਾਓ, ਬਸ ਐਂ ਜਮਾ ਰਹੋ ਚੋਪੜੇ ਚਪੜਾ, ਇਹ ਵੀ ਕੋਈ ਚੰਗੀ ਗੱਲ ਨਹੀਂ ਹੈਗੀ ਲੱਗਦੀ ਆਪਾਂ ਨੂੰ ਤਾਂ, ਸੱਚੀ ਗੱਲ ਹੈ।
ਅੱਗੇ ਭੈਣੇ ਆਏਂ ਸੀ ਨਾ, ਜੇ ਜਵਾਕ ਰੇਤਾ ਮਿੱਟੀਆਂ 'ਚ ਘੁਲਦੇ ਸੀ, ਖੇਡਦੇ ਸੀ, ਤਾਂਹੀਓ ਨਵੇਂ ਨਰੋਏ ਸੀ।
ਹੂੰ। ਹਾਂ
ਹੁਣ ਬੱਚਿਆਂ ਨੂੰ ਰੋਗ ਕਿਵੇਂ ਲੱਗਦੇ ਨੇ? ਸਾਰਾ ਪੱਥਰਾਂ 'ਚ ਰਹਿੰਦੇ ਨੇ, ਰੋਗ ਤਾਂ ਲੱਗਦੇ ਨੇ, ਅੰਦਰ ਹੀ ਰਹਿੰਦੇ, ਏਸੀਆਂ ਲਾ ਲੈਂਦੇ ਨੇ, ਸੀੜੀਆਂ ਦੇਖੀ ਜਾਂਦੇ ਸਾਰਾ ਦਿਨ ਬੱਚੇ, ਉੱਧਰ ਨਿਗ੍ਹਾ ਉੱਧਰ ਹੀ ਰਹਿੰਦੀ ਹੈ, ਉਹਨਾਂ ਨਾਲ ਜੁੜੇ ਰਹਿੰਦੇ ਨੇ।
ਹਾਂ।
ਅੱਗੇ ਮੌਜ ਨਾਲ ਮਸਤੀ ਸੀ ਅੱਗੇ ਬੱਚਿਆਂ ਕੋਲ, ਮਸਤੀ 'ਚ ਭੱਜੇ ਫਿਰਦੇ ਬੱਚੇ ਪੂਰੇ ਨਰੋਏ ਹੁੰਦੇ, ਚੰਗੇ ਵਧੀਆ ਜਵਾਕਾਂ ਦਾ ਮਾਹੌਲ ਹੁੰਦੇ, ਦੂਜੇ ਨੂੰ ਦੂਜਾ ਟੱਕਰਦੇ ਜਵਾਕ ਆਪ 'ਚ ਹੱਸਦੇ ਖੇਡਦੇ, ਡੁਬਕੀਆਂ ਮਾਰਦੇ ਜਵਾਕ ਮੌਜ ਨਾਲ ਖੇਡਦੇ ਸੀ।
ਅੱਗੇ
ਅੱਗੇ ਵੇਲਾ ਐਂ ਚੰਗਾ ਸੀ ਭੈਣੇ, ਹੁਣ ਥੋੜ੍ਹਾ ਜਿਹਾ ਵੇਲਾ ਬਾਹਲਾ ਚੁਸਤ ਆ ਗਿਆ ਹੋ ਗਿਆ।
ਹੋ ਚਲੋ ਹੁਣ ਤਾਂ ਭੈਣ ਜੀ ਆਪਾਂ ਘਰਾਂ ਨੂੰ ਚੱਲ ਗਏ, ਆਪਦਾ ਕੰਮ ਕਾਰ ਸੰਭਾਲ ਗਏ।
ਤੇ ਮੈਂ ਵੀ ਮਾੜਾ ਮੋਟਾ ਇਹਨਾਂ ਦੇ ਭਾਪੇ ਦਾ ਚੂੜਾ ਟੁੱਟ ਗਿਆ ਕੋਈ, ਚੱਕ ਧਰ ਵਹੁਟੀ ਨਾਲ ਕਰਾਉਣੀ ਆ। ਚੱਲ ਗਏ ਬਸ, ਹੁਣ ਆਪਾਂ ਬਹੁਤ ਟਾਈਮ ਲਾ ਲਿਆ। ਚਲੋ।
ਚੱਲ ਭੈਣੇ, ਮੈਂ ਵੀ ਜਾਣੀ ਐ, ਟਾਈਮ ਹੋ ਗਿਆ, ਕਥਾ ਸੁਣੂਗੀ। ਟੀਵੀ ਤੇ ਕਥਾ ਆਉਂਦੀ ਹੈ ਗੁਰੂਆਂ ਦੀ, ਮਹਾਰਾਜ ਬਾਣੀ ਸੁਣਾਂਗੇ ਭੈਣੇ।
ਚਲੋ। ਹਾਂ।
ਲੜ ਜੁੜੇ ਆਪਣਾ ਹੁਣ ਟਾਈਮ ਬਾਣੀ ਸੁਣਨ ਦਾ ਹੀ ਹੈ ਭੈਣੇ।
ਹਾਂ।
ਆਪਦਾ ਹੁਣ ਖਾ ਲਿਆ, ਹੰਢਾ ਲਿਆ।
ਆਪਾਂ ਫ੍ਰੀ ਆ।
ਚੱਲ ਗਏ।
ਸੁੱਖ ਨਾਲ ਫ੍ਰੀ ਆ, ਮਹਾਰਾਜ ਹੀ ਰੱਖੇ ਸੱਚਾ ਪਾਤਸ਼ਾਹ।
ਪੋਤੇ ਬੱਚੇ ਜਾਣਗੇ ਸਕੂਲ ਭੈਣੇ, ਉੱਥੇ ਵੈਨ ਤੇ ਵੀ ਚੜਾ ਕੇ ਆਉਂਗੀ।
ਹਾਂ।
ਮੇਰੀ ਪੋਤੀ ਨੇ, ਮੇਰੇ ਪੋਤਾ ਵੈਨ ਤੇ ਚੜਾ ਕੇ ਜਗੇ ਪੜ੍ਹਦੇ ਨੇ ਭੈਣੇ।
ਬਸ। ਹਾਂ, ਚੱਲ ਮੈਨੂੰ ਬਸ ਪਰਮਾਤਮਾ।